ਸਤਿ ਸ੍ਰੀ ਅਕਾਲ ਜੀ। ਹੋਰ ਮੇਰੇ ਭਰਾ ਕਿੱਦਾਂ, ਸਾਰੇ ਠੀਕ ਆ ਜੀ? ਬਾਕੀ ਤੁਸੀਂ ਦੇਖਿਆ ਹੀ ਯਾਰ Punjab ਦੇ ਹਾਲਾਤ ਹੈ ਨਾ, ਹੜ੍ਹਾਂ ਕਰਕੇ ਬਹੁਤ ਮਾੜੇ ਚੱਲਦੇ ਪਏ ਆ। ਬਹੁਤ ਪਾਣੀ ਆ ਗਿਆ ਯਾਰ, ਬਹੁਤ ਨੁਕਸਾਨ ਹੋ ਗਿਆ Punjab ਦਾ ਯਾਰ। ਆਪਾਂ ਇੱਥੇ ਵੇਲੇ ਸੇਫ ਬੈਠੇ ਇੱਥੇ ਨਾ, ਆਪਣੇ ਏਰੀਆ ਹੁਸ਼ਿਆਰਪੁਰ ਆ ਨਾ, ਸੇਫ ਬੈਠੇ ਆ। ਬਾਕੀ ਦੇਖੋ ਆਲੇ ਦੁਆਲੇ ਸਾਰੇ ਪਾਸੇ ਪਾਣੀ ਆ ਬਹੁਤ ਜ਼ਿਆਦਾ। ਯਾਰ ਕਹਿ ਵੀ ਨਹੀਂ ਸਕਦੇ ਕੁਛ ਨਾ ਵੀ ਇੰਨੇ ਹਾਲਾਤ ਮਾੜੇ ਚੱਲਦੇ ਪਏ ਆ। ਜਦੋਂ ਅਸੀਂ ਰੀਲਾਂ ਦੇਖਦੇ ਹਾਂ ਫੋਨਾਂ ਦੇ ਵਿੱਚ, ਬਹੁਤ ਯਾਰ ਮਤਲਬ ਆਪਣੇ ਆਪ 'ਚ ਵੀ ਰੋਣਾ ਵੀ ਆਉਂਦਾ ਵੀ ਯਾਰ ਇੰਨੇ ਹਾਲਾਤ ਮਾੜੇ ਹੋ ਗਏ ਹਨ Punjab ਦੇ ਤੇ ਕੋਈ ਨਾਲ ਨਹੀਂ ਖੜ੍ਹਦਾ ਨਾ, ਪੰਜਾਬੀ ਹੀ ਪੰਜਾਬੀ ਦੇ ਕੰਮ ਆ ਰਿਹਾ, Punjab ਆਪਣੇ ਨਾਲ ਆਪ ਹੀ ਖੜ੍ਹਾ ਹੋਇਆ। ਤੇ ਮੈਂ ਇਹੀ ਕਹਿੰਦਾ ਵੀ ਯਾਰ ਜਿੰਨੇ ਜੋਗੇ ਹੈਗੇ ਆ, ਵੱਧ ਤੋਂ ਵੱਧ ਨਾਲ ਖੜ੍ਹੋ Punjab ਦੇ ਨਾ, Punjab ਦੇ ਨਾਲ ਖੜ੍ਹੋ। ਬਾਕੀ ਜਿਹੜੇ ਆਪਣੀਆਂ ਸੰਸਥਾ ਵਗੈਰਾ ਬਣੀਆਂ ਆ, ਜਿਹੜੀਆਂ ਕਰ ਰਹੀਆਂ ਸੇਵਾ, ਬਹੁਤ ਬਹੁਤ ਧੰਨਵਾਦ ਆ ਯਾਰ ਉਹਨਾਂ ਦਾ ਵੀ ਜਿਹੜੇ ਲੱਗੇ ਹੋ ਵਿਚਾਰੇ ਮੀਂਹ ਹਨੇਰੀ 'ਚ। ਅਸੀਂ ਤਾਂ ਇਹੀ ਅਰਦਾਸਾਂ ਕਰਦੇ ਹਾਂ ਮਹਾਰਾਜ ਛੇਤੀ ਤੋਂ ਛੇਤੀ ਸਾਰਾ ਕੁਛ ਸਹੀ ਹੋ ਜਾਵੇ, Punjab ਪਹਿਲੇ ਵਾਂਗੂ ਆਪਣੇ ਪੈਰਾਂ 'ਚ ਖੜ੍ਹ ਜਾਵੇ ਹੈ ਨਾ, ਅਤੇ ਛੇਤੀ ਤੋਂ ਛੇਤੀ ਸਹੀ ਹੋ ਜਾਵੇ ਸਾਰਾ ਕੁਛ। ਵੀ ਅਸੀਂ Punjab ਦੀ ਇਹੀ ਵੀ ਮੰਗਦੇ ਹਾਂ, ਮਹਾਰਾਜ ਛੇਤੀ ਤੋਂ ਛੇਤੀ ਸਹੀ ਕਰ ਦੇ। ਹੇ ਖਵਾਜਾ ਮਹਾਰਾਜ, ਛੇਤੀ ਤੋਂ ਛੇਤੀ ਮੋੜਾ ਆਪਣਾ ਪਾਓ, ਵਾਪਸ ਕਰੋ, ਵੀ Punjab ਦੇ ਹਾਲਾਤ ਸਹੀ ਹੋ ਜਾਣ। ਬਾਕੀ ਜਿਹੜੇ ਵਿਚਾਰੇ ਆਪਣੇ ਸੇਵਾਦਾਰ ਆ, ਵਿਚਾਰੇ ਸੇਵਾ ਕਰਦੇ ਆ, ਮਹਾਰਾਜ ਇਹਨਾਂ 'ਤੇ ਵੀ ਮਿਹਰਾਂ ਭਰਿਆ ਹੱਥ ਰੱਖੀਂ, ਇਹਨਾਂ ਨੂੰ ਵੀ ਤੱਤੀ ਵਾ ਨਾ ਲੱਗੇ ਹੈ ਨਾ। ਜਿਹੜੇ ਵਿਚਾਰੇ ਮੀਂਹ ਦੇ ਵਿੱਚ ਲੱਗੇ ਹੋ ਆ ਸੇਵਾ ਕਰਨ, ਇੰਨੇ ਇੰਨੇ ਪਾਣੀਆਂ ਦੇ ਵਿੱਚ ਲੱਗੇ, ਮਹਾਰਾਜ ਇਹਨਾਂ ਦੀ ਰੱਖਿਆ ਕਰਿਓ, ਇਹਨਾਂ 'ਤੇ ਮਿਹਰਾਂ ਭਰਿਆ ਹੱਥ ਰੱਖਿਓ। ਕਿਉਂ ਇੰਨਾ ਕੁ ਨਾ ਗੋਡੇ ਪਾਣੀ ਆ ਜਾਂਦਾ, ਬੰਦੇ ਦੀਆਂ ਲੱਤਾਂ ਕੰਬਣ ਲੱਗ ਪੈਂਦੀਆਂ। ਅਤੇ ਉਹ ਪਾਣੀ ਵੀ ਅੱਧ ਅੱਧ ਦੇ ਬੰਦਿਆਂ 'ਤੇ ਆ, ਕੋਈ 5 ਫੁੱਟ ਪਾਣੀ ਆ, ਕੋਈ 4 ਫੁੱਟ ਵਾ, ਕੋਈ 10 ਫੁੱਟ ਆ, ਕੋਈ 8 ਫੁੱਟ ਆ ਪਾਣੀ। ਅਤੇ ਬੰਦੇ ਦੇ ਜਿਹੜਾ ਗੋਡਿਆਂ ਤੱਕ ਪਾਣੀ ਜਾਏਗਾ, ਬੰਦਾ ਉਦੋਂ ਕਹਿੰਦਾ ਯਾਰ ਪਾਣੀ ਬਹੁਤ ਆ ਗਿਆ। ਜਿੱਧਰ ਪਾਣੀ ਆਇਆ ਇਸ ਵੇਲੇ ਦੇਖੋ ਹਾਲਾਤ ਕਿੰਨੇ ਮਾੜੇ ਆ ਉੱਧਰ। ਅਸੀਂ ਤਾਂ ਆਪਣੇ ਘਰਾਂ ਦੇ ਵਿੱਚ ਬਹਿ ਕੇ ਲੱਗੇ ਹਾਂ, ਫੋਨਾਂ 'ਤੇ ਰੀਲਾਂ ਦੇਖ ਲਈਆਂ ਤੇ ਕਹਿ ਦਿੱਤਾ ਵੀ ਨਹੀਂ ਯਾਰ ਮਾਲਕਾ ਸਾਰਾ ਕੁਛ ਸਹੀ ਕਰ ਦਿਓ। ਪਰ ਉਹਨਾਂ ਨੂੰ ਪਤਾ, ਪੁੱਛ ਕੇ ਦੇਖੋ ਜਿਹੜੇ ਵਿਚਾਰੇ ਮੀਂਹ ਦੇ ਵਿੱਚ ਇਸ ਵੇਲੇ ਫਸੇ ਪਏ ਆ, ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ, ਜਿਨ੍ਹਾਂ ਦੇ ਘਰ ਡਿੱਗ ਗਏ ਆ, ਜਿਨ੍ਹਾਂ ਦੇ ਡੰਗਰ ਵੱਛੇ ਮਰ ਗਏ ਵਿਚਾਰੇ, ਜਿਨ੍ਹਾਂ ਨੂੰ ਕਈਆਂ ਨੂੰ ਤਾਂ ਵਿਚਾਰਿਆਂ ਨੂੰ ਕਮਾਈ ਉਹਨਾਂ ਦੇ ਸਿਰ 'ਤੇ ਆ ਸਾਰੀ ਕੁਛ। ਬਹੁਤ ਹਾਲਾਤ ਮਾੜੇ ਆ। ਇਸ ਕਰਕੇ ਇਹੀ ਕਹਿੰਦੇ ਆ ਮੈਂ ਮਹਾਰਾਜ Punjab ਨੂੰ ਛੇਤੀ ਤੋਂ ਛੇਤੀ ਸਹੀ ਕਰ ਦੇ ਸਾਰਾ ਕੁਛ, ਹਾਲਾਤ ਸਹੀ ਹੋ ਜਾਣ। ਜਿਹੜੇ ਆਪਣੇ ਵਿਚਾਰੇ ਸੇਵਾਦਾਰ ਭਰਾ ਆ, ਜਿਹੜੇ ਲੱਗੇ ਉਹ ਵਿਚਾਰੇ ਇੰਨੇ ਹੜ੍ਹਾਂ ਦੇ ਵਿੱਚ, ਉਹਨਾਂ 'ਤੇ ਵੀ ਮਿਹਰਾਂ ਭਰਿਆ ਹੱਥ ਰੱਖੀਂ ਬਾਬਾ, ਚੜ੍ਹਦੀ ਕਲਾ 'ਚ ਰੱਖੀਂ। ਅਤੇ ਵੱਧ ਤੋਂ ਵੱਧ ਯਾਰ Punjab ਦੀ ਸਪੋਰਟ ਦੇ ਵਿੱਚ ਆਓ ਅਤੇ ਵੱਧ ਤੋਂ ਵੱਧ ਨਾਲ ਜੁੜੋ Punjab ਦੇ ਨਾਲ। ਧੰਨਵਾਦ ਜੀ।